ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਨਾਲ ਫੇਸਬੁੱਕ ਤੇ ਜਾਂ ਮੇਰੇ YouTube channel ਤੇ ਦਰਸ਼ਕ ਜੁੜੇ ਨੇ, ਅੱਜ ਇੱਕ ਬਹੁਤ ਹੀ ਗੰਭੀਰ ਵਿਸ਼ੇ ਤੇ, ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਹੈ। ਇਹਨੂੰ ਥੋੜਾ ਜਿਹਾ ਸੀਰੀਅਸ ਹੋ ਕੇ ਸੁਣਿਓ ਔਰ ਤੁਹਾਨੂੰ ਅੱਜ ਮੈਂ ਪਹਿਲਾਂ ਹੀ ਬੇਨਤੀ ਕਰ ਦਿੰਦਾ ਵੀ ਇਹ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਇਹ ਵਿਸ਼ਾ ਹੀ ਇਦਾਂ ਦਾ ਹੈ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਅਮਰੀਕਾ ਦੇ ਵਿੱਚ ਇੱਕ ਟਰੱਕ ਡਰਾਈਵਰ ਮੁੰਡੇ ਤੋਂ ਐਕਸੀਡੈਂਟ ਹੋਇਆ, ਯੂ ਟਰਨ ਮਾਰਦਾ ਸੀ ਗਲਤ, ਉਹਦੇ ਤੋਂ ਇਹ ਕਹਿ ਲਈਏ ਵੀ ਯੂ ਟਰਨ ਵੱਜ ਗਈ। ਇਹਦਾ ਨਾਮ ਤੁਹਾਨੂੰ ਪਤਾ ਹੈ ਹਰਜਿੰਦਰ ਸਿੰਘ ਹੈ ਤੇ ਪੰਜਾਬ ਦੇ ਵਿੱਚ ਇਹਦਾ ਰਟੌਲ ਪਿੰਡ ਹੈ। ਤੇ ਇਸ ਮੁੰਡੇ ਤੋਂ ਐਕਸੀਡੈਂਟ ਦੇ ਵਿੱਚ ਤਿੰਨ ਮੈਂਬਰ ਅਮਰੀਕਾ ਦੇ ਵਿੱਚ ਮਾਰੇ ਗਏ, ਜਾਣੀ ਕਿ ਤਿੰਨ ਮੈਂਬਰਾਂ ਦੀ ਮੌਤ ਹੋਈ ਹੈ। ਜਿਹੜੀ ਗੱਡੀ ਜਦੋਂ ਇਹ ਯੂ ਟਰਨ ਮਾਰਦਾ ਸੀ ਟਰੱਕ ਦੇ ਨਾਲ, ਉਹ ਗੱਡੀ ਜਾਣੀ ਕਿ ਐਕਸੀਡੈਂਟ ਦੇ ਵਿੱਚ ਨੁਕਸਾਨੀ ਗਈ ਤੇ ਤਿੰਨ ਮੈਂਬਰਾਂ ਦੀ ਮੌਤ ਹੋ ਗਈ ਮੌਕੇ ਤੇ। ਤੇ ਇਹਦੇ ਨਾਲ ਹੀ ਇੱਕ ਬੇਨਤੀ ਹੋਰ ਹੈ, ਜਦੋਂ ਇਹਨੂੰ ਅਰੈਸਟ ਕੀਤਾ ਗਿਆ ਪੁਲਿਸ ਵੱਲੋਂ ਤਾਂ ਇਹਦੇ ਤੋਂ ਜਦੋਂ ਇਹਦਾ ਪੱਖ ਜਾਣਿਆ ਗਿਆ, ਇਹਨੇ ਉੱਥੇ ਇੱਕ ਗੱਲ ਕਹਿਤੀ, ਕਹਿੰਦਾ ਵੀ ਮੈਨੂੰ ਭਾਰਤ ਵਿੱਚ, ਪੰਜਾਬ ਵਿੱਚ ਖਤਰਾ ਹੈ, ਵੀ ਮੈਨੂੰ ਪੰਜਾਬ ਜਾਣੀ ਕਿ ਇੰਡੀਆ ਨਾ ਭੇਜੋ, ਇਹ ਕਹਿਤਾ। ਉਹ ਝੂਠ ਨਿਕਲਿਆ। ਹੁਣ ਪਤਾ ਨਹੀਂ ਵੀ ਇਹ ਮੁੰਡੇ ਦੇ ਦਿਮਾਗ ਵਿੱਚ ਕੀ ਚੱਲਦਾ ਸੀ। ਚੱਲਦਾ ਕੀ ਹੈ, ਜਦੋਂ ਤੁਸੀਂ ਇੰਡੀਆ ਤੋਂ ਤੀਹ ਚਾਲੀ ਲੱਖ, ਪੰਜਾਹ ਲੱਖ ਰੁਪਈਆ ਲਾ ਕੇ ਜਾਂਦੇ ਹੋ, ਉਦੋਂ ਟੈਨਸ਼ਨ ਇੰਨੀ ਹੁੰਦੀ ਹੈ, ਡਿਪਰੈਸ਼ਨ ਦੇ ਵਿੱਚ ਕਈ ਵਾਰੀ ਬੰਦੇ ਚਲੇ ਜਾਂਦੇ ਆ। ਗਲਤੀ ਹੋਈ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਅਮਰੀਕਾ ਦੇ ਵਿੱਚ ਜਿਹੜਾ ਟਰੱਕ ਦਾ ਲਾਇਸੈਂਸ ਹੈ ਉਹ ਲੈਣਾ ਸੌਖਾ ਨਹੀਂ। ਇਹ ਭਾਰਤ ਨਹੀਂ ਹੈਗਾ ਵੀ ਦੇ ਕੇ ਪੰਜ ਸੱਤ ਹਜ਼ਾਰ ਰੁਪਈਆ ਤੁਸੀਂ ਲਾਇਸੈਂਸ ਲੈ ਲਓ। ਉੱਥੇ ਨਹੀਂ, ਉੱਥੇ ਤਾਂ ਸਾਰੀਆਂ ਫਾਰਮੈਲਿਟੀਆਂ ਜਿਹੜੀਆਂ ਹੈਗੀਆਂ ਨੇ ਉਹ ਪੇਪਰ ਵਰਕ ਕਰਕੇ ਹੀ ਤੁਹਾਨੂੰ ਲਾਇਸੈਂਸ ਮਿਲਦਾ। ਥਿਉਰੀ ਪੜ੍ਹਨੀ ਪੈਂਦੀ ਹੈ, ਉਹਦੀ ਸਪੈਸ਼ਲ ਡਰਾਈਵਿੰਗ ਦੀ ਟ੍ਰੇਨਿੰਗ ਹੁੰਦੀ ਹੈ, ਫਿਰ ਕਿਤੇ ਲਾਇਸੈਂਸ ਮਿਲਦਾ। ਤੇ ਉਦੋਂ ਬਾਅਦ ਦੇ ਵਿੱਚ ਤੁਸੀਂ ਇਦਾਂ ਦੀ ਗਲਤੀ ਉੱਥੇ ਕਰ ਨਹੀਂ ਸਕਦੇ। ਜੇ ਕਰੋਗੇ ਤਾਂ ਤੁਹਾਨੂੰ ਉੱਥੋਂ ਦੇ ਕਾਨੂੰਨ ਮੁਤਾਬਕ ਸਜ਼ਾ ਜ਼ਰੂਰ ਮਿਲੇਗੀ। ਪਰ ਮੈਂ ਜਿਹੜੀ ਬੇਨਤੀ ਹੁਣ ਕਰਨੀ ਹੈ, ਇਹਨੂੰ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ।
ਇਹ ਮੁੰਡਾ ਸਿੱਖ ਪਰਿਵਾਰ ਵਿੱਚੋਂ ਹੈ, ਕੇਸ ਰੱਖੇ ਹੋਏ ਨੇ, ਦਸਤਾਰ ਬੰਨ੍ਹਦਾ ਸੀ। ਹੁਣ ਜਿਹੜੇ ਘੜਾਮ ਚੌਧਰੀ ਨੇ ਨਾ, ਉਹਨਾਂ ਨੂੰ ਬੇਨਤੀ ਕਰਨੀ, ਜਿਹੜੇ ਅਰਬਾਂ ਖਰਬਾਂ ਦਾ ਲੰਗਰ ਲਾਉਂਦੇ ਨੇ, ਨਗਰ ਕੀਰਤਨ ਕਰਦੇ ਨੇ, ਹੋਰ ਪਤਾ ਨਹੀਂ ਕਿੱਥੇ ਕਿੱਥੇ ਦਾਨ ਪੁੰਨ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਕ ਨਾਲ ਹੀ ਹੋਰ ਬੇਨਤੀ ਆ, ਜਿਹੜੇ ਅਮਰੀਕਾ ਵਿੱਚ ਖਾਲਿਸਤਾਨੀ ਪੰਨੂ ਕਤੀੜ ਵਰਗੇ ਬੈਠੇ ਆ, ਇਹਨਾਂ ਦੇ ਇਹਨਾਂ ਨੇ ਹਲੇ ਤੱਕ ਹਾਂ ਦਾ ਨਾਅਰਾ ਤੱਕ ਨਹੀਂ ਮਾਰਿਆ। ਹੁਣ ਇਹ ਮੁੰਡੇ ਨੂੰ ਜਦੋਂ ਅਮਰੀਕਾ ਦੀ ਅਦਾਲਤ ਨੇ ਸਜ਼ਾ ਸੁਣਾਉਣੀ ਹੈ, ਘੱਟੋ ਘੱਟ ਤਿੰਨ ਕਤਲਾਂ ਦੀ ਸਜ਼ਾ ਉੱਥੇ ਪੰਜਾਹ ਸਾਲ ਹੋਣੀ ਹੈ। ਲਗਾਤਾਰ ਪੰਜਾਹ ਸਾਲ ਜੇਲ੍ਹ ਵਿੱਚ ਰਹਿਣਾ ਪਊ, ਐਡੀ ਲੰਬੀ ਸਜ਼ਾ ਹੋਣੀ ਹੈ। ਪਿੱਛੇ ਪਰਿਵਾਰ ਇੰਡੀਆ ਦੇ ਵਿੱਚ ਰੁਲੇਗਾ, ਪੰਜਾਹ ਸਾਲ ਥੋੜ੍ਹੇ ਨਹੀਂ ਹੁੰਦੇ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਵੀ ਜੇ ਅਦਾਲਤ ਦੇ ਸਜ਼ਾ ਸੁਣਾਉਣ ਤੋਂ ਪਹਿਲਾਂ ਪਹਿਲਾਂ ਕੋਈ ਪਟੀਸ਼ਨ ਪਾ ਦਿਓ ਅਮਰੀਕਾ ਦੀ ਅਦਾਲਤ ਵਿੱਚ ਇਸ ਮੁੰਡੇ ਨੂੰ ਬਚਾਉਣ ਵਾਸਤੇ, ਗਲਤੀ ਕੀਤੀ ਹੈ ਇਹਨੇ ਮੁੰਡੇ ਨੇ, ਕੋਈ ਦੋ ਰਾਵਾਂ ਨਹੀਂ, ਪਰ ਕੋਈ ਇਹਦਾ ਨਸ਼ਾ ਨਹੀਂ ਕੀਤਾ ਸੀ, ਕੋਈ ਟਰੱਕ ਜ਼ਿਆਦਾ ਸਪੀਡ ਤੇ ਨਹੀਂ ਹੈਗਾ ਸੀ, ਜਾਣੀ ਕਿ ਗਲਤੀ ਹੋ ਗਈ ਇਹ ਮੰਨ ਲਓ। ਤੇ ਨਾਲ ਹੀ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਉੱਥੇ ਆਈ ਹੈ, ਉਹ ਕੀ ਹੈ? ਅਮਰੀਕਾ ਸਰਕਾਰ ਨੇ ਜਿਹੜੇ ਟਰੱਕ ਡਰਾਈਵਰਾਂ ਨੂੰ ਵਰਕ ਪਰਮਿਟ ਮਿਲਦੇ ਸੀ ਉਹਨਾਂ ਤੇ ਰੋਕ ਲਾ ਦਿੱਤੀ ਗਈ। ਇਹ ਵੀ ਬਹੁਤ ਵੱਡਾ ਨੁਕਸਾਨ ਹੋਣਾ ਹੈ, ਖਾਸ ਕਰਕੇ ਜਿਹੜੇ ਸਾਡੇ ਪੰਜਾਬੀ ਨੇ, ਉਹ ਟਰੱਕ ਡਰਾਈਵਰ ਬਹੁਤ ਨੇ, ਉਹਨਾਂ ਲਈ ਆਉਣ ਵਾਲਾ ਸਮਾਂ ਖਤਰੇ ਦੀ ਘੰਟੀ ਬਣ ਜਾਣਾ। ਜਿੰਨੇ ਵੀ ਟਰੱਕਿੰਗ ਕੰਪਨੀਆਂ ਵਾਲੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਸਾਡੇ ਸਿੱਖ ਕਮਿਊਨਿਟੀ ਨੂੰ ਬੇਨਤੀ ਹੈ, ਇੱਥੇ ਤੁਸੀਂ ਸਿੱਖ ਹਿੰਦੂ ਦੀ ਗੱਲ ਨਾ ਹੀ ਕਰੋ ਤਾਂ ਵਧੀਆ, ਕੇਵਲ ਪੰਜਾਬੀ ਹੋਣ ਦੇ ਨਾਂ ਤੇ, ਭਾਰਤੀ ਹੋਣ ਦੇ ਨਾਂ ਤੇ ਕੋਈ ਇਹੋ ਜਿਹਾ ਪ੍ਰੋਗਰਾਮ ਰੱਖ ਕੇ ਅਦਾਲਤ ਵਿੱਚ ਪਟੀਸ਼ਨ ਪਾ ਦਿਓ। ਬਥੇਰਿਆਂ ਦੀਆਂ ਫਾਂਸੀਆਂ ਮਾਫ ਕਰਾਈਆਂ ਨੇ ਮਿਲੀਅਨ ਡਾਲਰ ਇਕੱਠੇ ਕਰਕੇ। ਜੇ ਇਸ ਮੁੰਡੇ ਲਈ ਪੰਜ ਸੱਤ ਮਿਲੀਅਨ ਡਾਲਰ ਇਕੱਠਾ ਕਰ ਲਓਗੇ, ਸਰਕਾਰ ਦੇ ਨਾਲ ਕੋਈ ਰਾਬਤਾ ਕਰਕੇ, ਅਦਾਲਤ ਨਾਲ ਕੋਈ ਰਾਬਤਾ ਕਰਕੇ, ਜਿੱਦਾਂ ਵੀ ਹੋ ਸਕਦਾ ਕੋਸ਼ਿਸ਼ ਤਾਂ ਕਰਕੇ ਦੇਖ ਲਓ। ਮੈਂ ਅੱਜ ਤੱਕ ਇੱਦਾਂ ਦੀ ਕੋਈ ਵੀਡੀਓ ਪਾਈ ਨਹੀਂ, ਪਰ ਇਹ ਮੁੰਡੇ ਬਾਰੇ ਸੁਣ ਕੇ ਦੁੱਖ ਜ਼ਰੂਰ ਲੱਗਿਆ। ਖਾਸ ਕਰਕੇ ਜਿਹੜੇ ਅਮਰੀਕਾ ਦੇ ਵਿੱਚ ਲੋਕ ਰਹਿੰਦੇ ਆ, ਕੈਨੇਡਾ ਵਿੱਚ ਰਹਿੰਦੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਮੁਸੀਬਤ ਦੀ ਘੜੀ ਕਿਸੇ ਤੇ ਵੀ ਆ ਸਕਦੀ ਹੈ। ਵੈਸੇ ਮੁੰਡਾ ਸਿੱਖ ਹੈ, ਲੱਗਦਾ ਨਹੀਂ ਵੀ ਕੋਈ ਨਸ਼ਾ ਕਰਦਾ ਹੋਊਗਾ, ਕਿਉਂਕਿ ਜਦੋਂ ਇਹ ਤੋਂ ਟਰੱਕ ਵੱਜਿਆ ਉਦੋਂ ਵੀ ਉਹ ਵੀਡੀਓ ਵਾਇਰਲ ਹੋਈ ਹੋਈ ਹੈ।
ਪਰ ਜੇ ਆਪਾਂ ਮੰਨ ਹੀ ਲਈਏ ਵੀ ਮੁੰਡਾ ਗਲਤ ਸੀ, ਹੰਡਰਡ ਪਰਸੈਂਟ ਸ਼ੋਰ ਆ ਵੀ ਮੁੰਡਾ ਗਲਤ ਹੋ ਸਕਦਾ ਹੈ, ਇਹਨੇ ਗਲਤੀ ਕੀਤੀ ਹੈ, ਕਿਉਂਕਿ ਪ੍ਰੂਫ ਪਾਏ ਗਏ, ਉੱਥੇ ਕੈਮਰੇ ਲੱਗੇ ਹੁੰਦੇ ਆ, ਤੁਸੀਂ ਝੂਠ ਬੋਲ ਨਹੀਂ ਸਕਦੇ। ਉਹਨਾਂ ਕੰਟਰੀਆਂ ਵਿੱਚ ਇੰਨਾ ਝੂਠ ਚੱਲਦਾ ਵੀ ਨਹੀਂ। ਗਲਤੀ ਇਹਨੇ ਕੀਤੀ ਹੈ। ਪਰ ਜੇ ਤੁਸੀਂ ਇਹ ਚਾਹੁੰਦੇ ਹੋ ਵੀ ਇਹ ਮੁੰਡੇ ਨੂੰ ਬਚਾਇਆ ਜਾ ਸਕੇ, ਤਾਂ ਇੱਕ ਕੋਸ਼ਿਸ਼ ਜ਼ਰੂਰ ਕਰਕੇ ਦੇਖ ਲਓ। ਇੱਥੇ ਜਿਨ੍ਹਾਂ ਲੋਕਾਂ ਨੇ ਜਾਣਬੁੱਝ ਕੇ ਕਤਲ ਕੀਤੇ, ਕਿਸੇ ਨੇ ਦੁਬਈ ਵਿੱਚ ਕੀਤਾ, ਦੁਬਈ ਵਿੱਚ ਲੋਹਾ ਕਤਰ ਵਿੱਚ ਕੀਤਾ, ਆ ਪਿੱਛੇ ਜੇ ਜਰਮਨੀ ਦੇ ਵਿੱਚ ਕੀਤਾ ਸੀਗਾ, ਤੇ ਉਹ ਕੁੜੀ ਨੂੰ ਬਚਾਇਆ ਗਿਆ ਫਾਂਸੀ ਤੋਂ। ਤੇ ਇਹ ਮੁੰਡੇ ਨੇ ਤਾਂ ਟਰੱਕ ਦੇ ਨਾਲ ਗਲਤੀ ਕੀਤੀ ਹੈ, ਕੋਈ ਜਾਣ ਬੁੱਝ ਕੇ ਨਹੀਂ, ਮਾਰ ਕੇ ਭੱਜਿਆ ਨਹੀਂ। ਤਾਂ ਫਿਰ ਮੈਂ ਕਹਿੰਦਾ ਲਾਹਨਤ ਹੋਊ ਵੱਡੇ ਵੱਡੇ ਲੰਗਰ ਲਾਉਣ ਤੇ ਉਹਨਾਂ ਕੰਟਰੀਆਂ ਵਿੱਚ ਜਾਂ ਵੱਡੇ ਵੱਡੇ ਨਗਰ ਕੀਰਤਨ ਕਰਨ ਤੇ। ਪੰਜ ਸੱਤ million dollar Canada, America, Australia, England ਦੇ ਲੋਕਾਂ ਲਈ ਬਹੁਤ ਹੀ ਵੱਡੀ ਗੱਲ ਨਹੀਂ ਜੇ ਇਸ ਮੁੰਡੇ ਲਈ ਤੁਸੀਂ ਇਹ ਕੋਸ਼ਿਸ਼ ਕਰ ਲਵੋ। ਇਹ ਪਹਿਲੀ ਵਾਰ ਹੋਊ ਜੇ ਕਿਤੇ ਇਦਾਂ ਕਿਸੇ ਸਿੱਖ ਬੱਚੇ ਨੂੰ ਬਚਾਇਆ ਜਾ ਸਕਦਾ ਹੈ। ਖਾਸ ਕਰਕੇ ਜਿਹੜੇ ਮੈਨੂੰ ਸੁਣਨ ਵਾਲੇ, ਮੈਨੂੰ ਚਾਹਣ ਵਾਲੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਇਹ ਵੀਡੀਓ ਸ਼ੇਅਰ ਕਰਕੇ ਨਾ ਜ਼ਰੂਰ ਕੋਈ ਇਹੋ ਜਿਹੀ ਮੁਹਿੰਮ ਚੱਲ ਪਵੇ, ਇਸ ਮੁੰਡੇ ਬਾਰੇ ਸੋਚਿਆ ਜਾ ਸਕੇ। ਤੇ ਜੇ ਕਿਤੇ ਅਮਰੀਕਾ ਦੀ ਅਦਾਲਤ ਨੇ ਸਜ਼ਾ ਸੁਣਾਤੀ, ਤਿੰਨ ਕਤਲਾਂ ਦੀ ਸਜ਼ਾ, ਘੱਟੋ ਘੱਟ ਪੰਜਾਹ ਸਾਲ ਇਹਨੂੰ ਜੇਲ੍ਹ ਵਿੱਚ ਰਹਿਣਾ ਪਊ। ਤੇ ਜੇ ਚਾਹੁੰਦੇ ਹੋ ਵੀ ਕੋਈ ਇਹੋ ਜਿਹਾ ਕੰਮ ਕਰੀਏ ਤਾਂ ਜ਼ਰੂਰ ਹੰਭਲਾ ਮਾਰਿਓ, ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।